ਪਬਲਿਕ ਲਾਈਵ ਜ਼ਿਲ੍ਹਾ ਪਠਾਨਕੋਟ ਦੇ ਤਾਰ ਖੇਤਰ ਅਦੀਮ ਪੈਂਦੇ ਪਿੰਡ ਮੱਟੀ ਨਾਲ ਲੱਗਦੇ ਰਾਵੀ ਦਰਿਆ ਵਿੱਚ ਤਿੰਨ ਸ਼ੱਕੀ ਵਿਅਕਤੀ ਦੇਖੇ ਜਾਣ ਤੋਂ ਬਾਅਦ ਪਠਾਨਕੋਟ ਪੁਲਿਸ ਵੱਲੋਂ ਰਾਵੀ ਦਰਿਆ ਦੇ ਨੇੜੇ ਸਰਚ ਅਭਿਆਨ ਚਲਾਇਆ ਗਿਆ ਇਸ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਪਿੰਡ ਮੱਟੀ ਦੀ ਮਹਿਲਾ ਸਰਪੰਚ ਪੂਨਮ ਦੇ ਪਤੀ ਸਮਾਜ ਸੇਵਕ ਸੁਰਿੰਦਰ ਕੁਮਾਰ ਨੇ ਦੱਸਿਆ ਕਿ ਉਹਨਾਂ ਦੇ ਪਿੰਡ ਦੇ ਦੋ ਮੁੰਡੇ ਜਿਹੜੇ ਕਿ ਰਾਵੀ ਦਰਿਆ ਵਿੱਚ ਨਹਾਉਣ ਲਈ ਗਏ ਹੋਏ ਸੀ ਉਹਨਾਂ ਨੇ ਤਿੰਨ ਸ਼ੱਕੀ ਵਿਅਕਤੀਆਂ ਨੂੰ ਦੇਖਿਆ ਜਿਹੜੇ ਕਿ ਰਾਵੀ ਦਰਿਆ ਪਾਰ ਕਰ ਰਹੇ ਸੀ ਉਹਨਾਂ ਸ਼ੱਕੀ ਵਿਅਕਤੀਆਂ ਨੇ ਉਹਨਾਂ ਕੋਲੋਂ ਪਿੰਡ ਮੱਟੀ ਜਾਣ ਦਾ ਰਸਤਾ ਪੁੱਛਿਆ। ਤਿੰਨਾਂ ਵਿਅਕਤੀਆਂ ਵਿੱਚੋਂ ਦੋ ਡੋਗਰੀ ਭਾਸ਼ਾ ਬੋਲ ਰਹੇ ਸਨ। ਇਹਨਾਂ ਵਿਅਕਤੀਆਂ ਕੋਲ ਲੰਬਾ ਫੌਜੀ ਬੈਗ ਵੀ ਸੀ। ਸੁਰਿੰਦਰ ਕੁਮਾਰ ਨੇ ਦੱਸਿਆ ਕਿ ਪਿੰਡ ਦੇ ਉਕਤ ਮੁੰਡਿਆਨੇ ਇਸ ਸੰਬੰਧੀ ਮੱਟੀ ਪੁਲ ਨੇੜੇ ਆ ਰਿਹਾ ਸੀ ਦੀ ਪੈਸਕੋ ਜਵਾਨਾਂ ਨੂੰ ਸੂਚਨਾ ਦਿੱਤੀ ਗਈ ਅਤੇ ਪੈਸਕੋ ਜਵਾਨਾਂ ਵੱਲੋਂ थाना ਸ਼ਾਪੂਰ ਕੰਡੀ ਪੁਲਿਸ ਨੂੰ। ਸੁਰਿੰਦਰ ਕੁਮਾਰ ਨੇ ਦੱਸਿਆ ਕਿ ਬੁੱਧਵਾਰ ਸ਼ਾਮ ਨੂੰ ਪੁਲਿਸ ਵੱਲੋਂ ਇਤਕੇ ਸਰਚ ਅਭਿਆਨ ਚਲਾਇਆ ਗਿਆ ਸੀ ਜਿਹੜਾ ਕਿ ਹੁਣ ਵੀ ਚਲਾਇਆ ਜਾ ਰਿਹਾ ਹੈ। ਇਹਨਾ ਜ਼ਿਲ੍ਹਾ ਪ੍ਰਸ਼ਾਸਨ ਤੋਂ ਆਰ ਐਸ ਦੀ ਦੀ ਪੋਸਟ ਨੰਬਰ 6 ਤੇ ਜਿਹੜਾ ਰਸਤਾ ਜੰਮੂ ਕਸ਼ਮੀਰ ਦੇ ਪਿੰਡ ਥੀਨ ਵੱਲ ਜਾਂਦਾ ਤੇ ਸੁਰੱਖਿਆ ਬੰਦੋਬਸਤ ਕਰ ਲੈ ਕਰਨ ਦੀ ਮੰਗ ਕੀਤੀ ਹੈ। ਕਿਹਨਾ ਆ ਗਿਆ ਆਪਣਾ ਸੌਰਗਮਾਰ ਜੀ ਕਰ ਕਰੋ ਜੀ ਪਿੰਡ ਮੱਟੀ ਦੀ ਕੀ ਗੱਲ ਬਾਤ ਹੋ ਜਿਹੜੇ ਸਸਪੈਕਟਡ ਦੇਖ ਕੇ ਪਿੰਡ ਗੱਲ ਜੀ ਇਦਾਂ ਕਿ ਆਪਾਂ ਰਵੀਦਰੈ ਜਾਇਕਦੇ ਹੀ ਨਾ ਹਾਂ ਤੇ ਉੱਥੇ ਸਾਡੇ ਚਾਚੇ ਦੇ ਕੁੜੀ ਰਹਿੰਦੇ ਆ ਤੇ ਉਹਨਾਂ ਨੇ ਸਾਨੂੰ ਇਸ਼ਾਰਾ ਮਾਰਿਆ ਕਿ ਉਧਰੋਂ ਤਿੰਨ ਬੰਦੇ ਟੱਪੇ ਗਦੇ ਆ ਤੇ ਜਾ ਕੇ ਨਾ ਪੁੱਛੋ ਉਹਨਾਂ ਨੂੰ ਕਿ ਕੌਣ ਆ ਕਿੱਧਰੋਂ ਆਇਓ ਤਾਂ ਆਪਾਂ ਜਿੱਦਾਂ ਉਹਨਾਂ ਕੋਲ ਗਏ ਤਾਂ ਉਹਨਾਂ ਨੂੰ ਪੁੱਛਿਆ ਕਿ ਹਾਂ ਜ ਤੇ ਕਹਿੰਦਾ ਬਲੋ ਲੁਧਿਆਣੇ ਤੋਂ ਆਏ ਹੋ ਮੈਂ ਲੁਧਿਆਣੇ ਦੇ ਕਿੱਥੋਂ ਭਾਈ ਕਹਿੰਦੇ ਨਹੀਂ ਆਪਾਂ ਕੁਠੂਏ ਤੋਂ ਆਏ ਹਾਂ ਮੈਂ ਕੁਠੂਏ ਦੱਸੋ ਜੀ ਆਏ ਕਿੱਥੋਂ ਕਹਿੰਦੇ ਨਹੀਂ ਸਾਨੂੰ ਅੱਗੇ ਤੇ ਕੋਈ ਛੱਡ ਆਓ ਤੇ ਸਾਮਾਨ ਸਾਡੇ ਕੋ ਭਾਰੀ ਹੈ ਤੇ ਜਿਹੜੇ ਦੋ ਮੁੰਡੇ ਸੀ ਮਾ ਮੰਡੇ ਮੰਡੇ ਉਹਨੇ ਜੀ ਹੰਟ ਪਾਈ ਦੀ ਟੀ-ਸ਼ਰਟ ਪਾਈ ਦੀ ਇੱਕ 6 ਫੁੱਟ ਆਈ ਮੰਦਾ ਉਚਾਈ ਸਰੀਰ ਉਹ ਵੀ ਠੀਕ ਹੀ ਸੀ ਤਾਂ ਉਹਦੀ ਦਾੜੀ ਹਲਕੇ ਲਗੀ ਦੋਨੇ ਚਟਾ ਕੁਰਤਾ ਪਾਏ ਮੈਂ ਪਾਇਦਾ ਸੀ ਉਹ ਕੁਝ ਨਹੀਂ ਬੋਲਿਆ ਉਹਨੇ ਕੁਝ ਨਹੀਂ ਬੋਲ ਜਿਹੜੇ ਦੋ ਹੀ ਉਹ ਕਹਿੰਦੇ ਕਿ ਸਾਡੇ ਸਤਾ ਨੂੰ ਅੱਗੇ ਤੇ ਛੱਡ ਆਓ ਤੇ ਇਹਨੂੰ ਮੈਂ ਕਿਹਾ ਕਿ ਚੱਲ ਇਹਨੂੰ ਛੱਡਣਿਆ ਉਹਨਾਂ ਨੇ ਬੈਗ ਹੀ ਚੱਕੇ ਦਾ ਬਲੈਕ ਲਿਦਾ ਆਰਮੀ ਕਲਰ ਦਾ ਤੇ ਉਹ ਚੱਕਣ ਲੱਗੇ ਤੇ ਉਹਨਾਂ ਵਿੱਚੋਂ ਟੰਗ ਦੀ ਆਵਾਜ਼ ਆਈ ਕਰਨ ਕੇ ਕਰਦਾ ਇਹ ਬੈਗ ਤੇ ਆਪਾਂ ਡਰ ਗਏ ਮੈਨੂੰ ਪਤਾ ਨਹੀਂ ਕੌਣ ਹੋਣੇ ਹਨ ਇਦਾਂ ਮੈਂ ਮੈਨੂੰ ਕਿਹਾ ਮੈਂ ਇਸ਼ਾਰਾ ਮਰ ਮੈਂ ਚੱਲ ਚੱਲੀਏ ਮਾਨਾ ਮਾਰਨੇ ਇਹਨੇ ਕਿਹਾ ਕਿ ਚੱਲ ਚਲੀਏ ਆਪਾਂ ਵਾ ਘਰੋਂ ਪੁੱਛ ਗਏ ਨੇ ਆਪਾਂ ਘਰੇ ਚੱਲ ਗਏ ਤੇ ਫਿਰ ਮੈਨੂੰ ਕਿਹਾ ਮੈਂ ਯਾਰ ਪਿੱਛਾ ਕਰਨਿਆਂ ਦਾ ਕੀ ਪਤਾ ਕੌਣਾ ਕੌਣ ਨਹੀਂ ਤਾਂ ਆਪਾਂ ਜਿੱਦਾਂ ਦੇ ਮਗਰ ਗਏ ਤੇ ਨਾਲ ਹੀ ਪੇੜ ਹੀ ਤੇ ਉਧਰ ਨਾਲ ਜੋ ਜਾੜ ਬੂਟ ਪੜੇ ਜੰਗਲ ਜੂੰਗ ਬੜਾ ਸਾਡੇ ਦੇਉਣ ਮਗਰ ਗਏ ਆਪਾਂ ਦੇ ਉਹ ਨਾਲ ਹੀ ਨਾ ਬਹੁਤ ਜੰਗਲ ਚ ਵੜ ਗਏ ਤਾਂ ਆਪਾਂ ਘਰ ਕਿਤੇ ਬੂਟੇ ਚੜ੍ਹ ਕੇ ਦੇਖਣ ਲੱਗੇ ਕਿ ਕਿੱਧਰ ਨੂੰ ਉੱਪਰ ਜਾਂਦੇ ਕਿੱਧਰ ਜਾਂਦੇ ਪਰ ਉਹ ਲੱਭੇ ਨਹੀਂ ਦੁਬਾਰੇ ਫਿਰ ਆ ਗਏ ਆਪਾਂ ਸਰਪੰਚਾ ਨੂੰ ਦੱਸਿਆ ਨਾਲ ਇੱਥੇ ਜਿਹੜੇ ਪੈਸਕੋਲੇ ਆ ਰਹੇ ਪੁੱਲ ਤੇ ਉਹਨਾਂ ਨੂੰ ਦੱਸਿਆ ਫਿਰ ਉਹਨੇ ਅੱਗੇ ਅਫਸਰਾਂ ਨੂੰ ਕੀਤਾ ਫੋਨ ਫਿਰ ਉਹ ਆ ਗਏ ਫਿਰ ਰਾਤ ਨੂੰ ਇਹਨੇ ਸਾਰਾ ਸਰਚ ਕੀਤਾ ਇੱਥੇ ਤੇ ਫਿਰ ਉਹਨਾਂ ਪੂਰਾ ਏਰੀਆ ਕੀਤਾ ਉਹਨਾਂ ਨਾਲ ਚਲਾਏ ਕੱਢੀ ਸਰਚਿੰਗ ਸਾਡੇ ਪਿੰਡ ਦੇ ਤਾਂ ਇਹ ਤਾਂ ਇਹ ਜਾਣਦੇ ਆ ਕਿ ਸਾਡੇ ਸਾਡੇ ਪਿੰਡ ਦਾ ਕਿ ਜੋ ਵੀ ਜਦਾਂ ਬੱਚੇ-ਕੁੱਤੇ ਬਾਹਰ ਘੁੰਮਦੇ ਆ ਇਹ ਸਾਰੇ ਠੀਕ ਠਾਕ ਰਹਿਣ ਕਿਤੇ ਏਦਾਂ ਮਸਾਹੀ ਜਾਨੇ ਜੀ ਅਸੀਂ ਪਿੰਡ ਚ ਕਰਦੇ ਪੀਓ ਹਾਂ ਜੀ ਹਾਂ ਜੀ ਚੱਲੇਗਾ ਦੀ ਸਾਈਟਿੰਗ ਸੁਰਿੰਦਰ ਕੁਮਾਰਾ ਜੀ ਮੇਰਾ ਨਾਮ ਪਿੰਡ ਮੜੀ ਮੇਰੀ ਘਰ ਵਾਲੀ ਸਰਪੰਚ ਹੈ ਫੋਨਮ ਸਰ ਕੀ ਮਾਮਲਾ ਜਿੱਦਾਂ ਕਰਦੇ ਕਿ ਸਦਿਕਦਿਕ ਰਿਖੇ ਗਏ ਨੇ ਇਧਰ ਸਰ ਕੱਲ ਸ਼ਾਮ ਨੂੰ 5:00 ਵਜੇ ਮੈਨੂੰ ਜਾਣਕਾਰੀ ਮਿਲੀ ਹੈ ਕਿ ਸਾਡੇ ਪਿੰਡੇ ਦੇ ਦੋ ਮੁੰਡੇ ਦਰਿਆ ਵਾਲੀ ਸਾਈਡ ਨਹਾਣ ਲਈ ਗਏ ਸੀਗੇ ਦੁਪਹਿਰੇ ਤੇ ਉਹਨਾਂ ਨੂੰ ਦਰਿਆ ਤੋਂ ਪਾਰੋਂ ਤਿੰਨ ਬੰਦੇ ਕ੍ਰੋਸ ਕੀਤਾ ਪਾਣੀ ਬੰਦ ਸੀਗਾ ਦਰਿਆ ਦਾ ਜਦੋਂ ਪਾਰ ਆਏ ਆ ਤੇ ਇੱਕ ਮੁੰਡੇ ਨੇ ਪੁੱਛਿਆ ਉਹਨਾਂ ਨੂੰ ਜਾ ਕੇ ਕਹਿੰਦਾ ਭਾਜੀ ਤੁਸੀਂ ਕਿੱਥੋਂ ਆਏ ਉਹ ਕਹਿੰਦਾ ਇੱਕ ਡੂਏ ਤੋਂ ਆਏ ਆ ਦੋ ਬੰਦੇ ਡੋਗਰੀ ਬੋਲਦੇ ਸੀਗਾ ਇੱਕਲ ਸੀਗਾ ਉਹਨੇ ਤੰਬਾ ਪਾਇਆ ਸੀਗਾ ਆਪਣਾ ਪਹਿਰਾਵਾਜ ਦਾ ਸੀਗਾ ਜਿੱਦਾਂ ਕਸ਼ਮੀਰੀ ਹੁੰਦਾ ਕੋਈ ਤੇ ਉਹਨੇ ਬੈਗ ਲਿਆ ਸੀ ਉਹਨੇ ਫੌਜੀਆ ਵਾਲਾ ਵੱਡਾ ਲੰਬਾ ਬੈਗ ਸੀਗਾ ਤੇ ਉਹਨੇ ਪੁੱਛਿਆ ਅਸੀਂ ਕਿੱਥੂਏ ਤੋਂ ਆਏ ਆ ਤਾਂ ਹੀ ਇਧਰ ਜਾਣਾ ਮੱਟੀਕੋਟ ਤੇ ਉਹਨੇ ਕਿਹਾ ਮੱਟੀਕੋਟ ਦਾ ਮੈਂ ਦੱਸੂ ਕਿੱ데 ਘਰ ਜਾਣਾ ਉਹ ਕਹਿੰਦੇ ਨਹੀਂ ਅਸੀਂ ਸਾਡੀ ਗੱਡੀ ਖੜੀ ਆ ਅੱਗੇ ਬੰਨਾ ਮਾਰਤਾ ਉਹਨਾਂ ਗੱਡੀ ਖੜੀ ਹੈ ਤਾਂ ਅਸੀਂ ਗੱਡੀ 'ਚ ਜਾਣਾ ਹੈ ਅੱਗੇ ਜਲੰਧਰ ਵਾਲੀ ਸਾਈਡ ਜਾਣਾ ਹੈ ਤੇ ਉਸ ਤੋਂ ਬਾਅਦ ਉਹ ਕਹਿੰਦੇ ਸਾਨੂੰ ਰਸਤਾ ਦੱਸ ਦਿਓ ਅੱਗੇ ਕਿੱਥੋਂ ਜਾਣਾ ਤਜਿਲੋਣਾ ਬੈਗ ਚੱਕਿਆ ਬੈਗ ਚੋਂ ਆਵਾਜ਼ ਆਈ ਲੋਹੇ ਦੀ ਠਣਕਣ ਵਾਲੀ ਤੋਂ ਮੁੰਡਾ ਡਰ ਗਿਆ ਕੋਈ ਇਦਾਂ ਦੀ ਸ਼ਕੀ ਅੱਜ ਅੱਜਕੱਲ੍ਹ ਹਾਲਾਤ ਠੀਕ ਨਹੀਂ ਹੈਗੇ ਜੰਮੂ ਕਸ਼ਮੀਰ ਦੇ ਤੋਂ ਡਰ ਗਿਆ ਕਹਿੰਦਾ ਭਾਜੀ ਇਹ ਗਿਆ ਅੱਗੇ ਰਸਤਾ ਤੇ ਕਹਿੰਦਾ ਸਾਨੂੰ ਅੱਗੇ ਛੱਡਾ ਉਹ ਕਹਿੰਦਾ ਮੈਂ ਮੋਟਰਸਾਈਕਲ ਲੈ ਆ ਗਿਆ ਮੇਰਾ ਮੋਟਰਸਾਈਕਲ ਹੈ ਪਿੱਛੇ ਮੈਂ ਲੈ ਕੇ ਆਨਾ ਤੁਹਾਨੂੰ ਤੀ ਚਲੋ ਅੱਗੇ ਜਿਲੋ ਅੱਗੇ ਗਿਆ ਮੁੰਡਾ ਡਰ ਗਿਆ ਮਗਰ ਨਹੀਂ ਗਿਆ ਉਹ ਮੋਟਰਸਾਈਕਲ ਲੈ ਕੇ ਦੂਜੀ ਸਾਈਡ ਚੋਂ ਨੇ ਜੰਗਲ ਚ ਮੋਟਰਸਾਈਕਲ ਕੱਢ ਕੇ ਇੱਥੇ ਆ ਗਿਆ ਤੇ ਪਿੰਡ ਚ ਆ ਕੇ ਪਿੰਡ ਚ ਰੋਡ ਚ ਆ ਕੇ ਉਹਨਾਂ ਪੈਸਕੋਵਾਲ ਵਗੈਰਾ ਨੂੰ ਦ ਜੇ ਭਾਸ਼ਾ ਦੀ ਗੱਲ ਕਰੀਏ ਤਾਂ ਕਿਹੜੀ ਬੋਲਦੇ ਪਏ ਸੀਗੇ ਉਹ ਡੋਗਰੀ ਬੋਲਦੇ ਸੀਗੇ ਦੋ ਤੇ ਇੱਕ ਬੋਲਿਆ ਨਹੀਂ ਸੀਗਾ ਪੁਲਿਸ ਵੱਲੋਂ ਕੋਈ ਸਰਚ ਅਭਿਆਨ ਚਲਾਇਆ ਗਿਆ ਪੁਲਿਸ ਕੱਲ ਸ਼ਾਮ 5 ਵਜੇ ਤੋਂ ਇੱਥੇ ਸਰਚ ਅਭਿਆਨ ਕਰ ਰਹੀ ਹੈ ਤੇ ਹੁਣ ਸਵੇਰੇ ਵੀ ਇੱਥੇ ਕਾਫੀ ਫੋਰਸ ਆਈ ਹੈ ਕਰਦੇ ਪਏ ਨੇ ਹੁਣ ਵੀ ਸਰਚ ਹਾਂਜੀ ਹਾਂਜੀ ਹੁਣ ਵੀ ਕਰ ਰਹੇ ਆ ਦਰਿਆ 'ਚ ਸਰਚ ਅਭਿਆਨ ਚੱਲ ਰਿਹਾ ਲੁਕੇ ਪੜਾ ਕਿੱਧਰ ਲੁਕੇ ਹੋ ਨਹੀਂ ਉਹਨਾਂ ਦੀ ਕੋਈ ਜਾਣਕਾਰੀ ਨਹੀਂ ਕਿੱਥੇ ਗਏ ਜੀ ਉੱਥੇ ਦਰਿਆ ਦੇ ਨੇੜੇ ਜੰਗਲ ਬਹੁਤ ਹੈਗਾ ਇੱਥੇ ਪਤਾ ਨਹੀਂ ਅੱਗੇ ਚੱਲ ਗਏ ਜਾਂ ਇੱਥੇ ਲੁਕੇ ਆ ਪਤਾ ਨਹੀਂ ਠੀਕ ਹੈ ਨਾ ਸਰ ਇਹ ਤਾਂ ਕਹਿਣਾ ਹੈ ਕਿ ਕ ਉਹਨਾਂ ਇਨਫੋਰਮੇਸ਼ਨ ਸਿਨੀਅਰ ਅਫਸਰਾਂ ਦਿੱਤੀ ਸੀ ਕਈ ਮੌਕੇ ਤੇ ਸਰਚ ਕੀਤੀ ਸੀ ਰਾਤ ਨਾਕੇ ਵੀ ਲਗਾਏ ਸੀ ਤੇ ਹੁਣ ਸਵੇਰ ਤੋਂ ਸੱਚ ਬੰਦ ਚੱਲ ਰਿਹਾ ਵਾ ਫਰਜ ਤੱਕ ਕੋਈ ਸਾਨੂੰ ਲੱਭ ਰਹੀ ਨਹੀਂ ਕੋਈ ਇਹ ਪਿੰਡ ਦੇ ਲੋਕਾਂ ਨੇ ਕੀ ਦੱਸਿਆ ਜੀ ਕੀ ਹੈਗਾ ਜੀ ਇਸ ਸਿਸਟਮ ਉਹ ਕਹਿੰਦੇ ਕਿ ਤਿੰਨ ਪਰਸਨ ਸੀ ਦੋ ਡੋਗਰਾ ਟਾਈਪ ਸੀ ਇੱਕ ਹੈਗਾ ਸੀ ਕੁਚਾ ਟਾਈਪ ਸੀ ਲੰਬਾ ਸੀ ਉਹਨਾਂ ਕੋਲ ਲੰਬਾ ਬੈਗ ਸੀ ਘਰੇ ਰੇ ਸੀ ਤੇ ਜਦੋਂ ਉਹਨਾਂ ਕਿਹਾ ਕਿ ਅਸੀਂ ਪਾਰ ਜਾਣਾ ਕੋਈ ਸਾਨੂੰ ਕੋਈ ਲਿਫਟ ਦੇ ਦੋ ਜੋ ਬੈਗ ਥਲੇ ਰੱਖਣ ਲੱਗੇ ਸੀ ਉਹ ਖੜਚਿਆ ਸੀ ਉਸ ਤੋਂ ਬਾਅਦ ਮੁੰਡੇ ਨਿਕਲ ਗਏ ਤੋਂ ਨਹੀਂ ਲੱਭੇ ਫਿਰ ਸਵੇਰ ਤੋਂ ਸਰਚ ਭਿਆਨ ਲਗਾਤਾਰ ਜਾਰੀ ਹੈ ਜੀ ਸਰਚ ਭਿਆਨ ਲਗਾਤਾਰ ਚੱਲ ਰਿਹਾ ਕੋਈ ਇਕੱਠੂ ਹੈ ਵਾਰਦਾਤ ਕਰਕੇ ਸਰਚ ਐਸਐਸਪੀ ਪਠਾਨਕੋਟ ਦੇ ਦਿਸ਼ਨ ਦੇ ਮੁਤਾਬਕ ਇਹ 10-15 ਦਿਨ ਤੋਂ ਚੱਲ ਰਿਹਾ ਹੈ ਸਾਰੇ ਪੁਲਿਸ ਸਰਵੇ ਰਾਡ ਲੜਤੀ ਲੋਕਾਂ ਨੂੰ ਵੀ ਅਪੀਲ ਕਰੋ ਲੋਕਾਂ ਨੂੰ ਇਹ ਅਪੀਲ ਕਰਨਾ ਜਦੋਂ ਕੋਈ ਸਾਨੂੰ ਦਿੱਖੇ ਸਾਨੂੰ ਉਸ ਵੇਲੇ ਫੋਨ ਕਰੋ ਐਸਐਸਪੀ ਸਾਹਿਬ ਨੂੰ ਕਰੋ ਡੀਐਸਪੀ ਸਾਹਿਬ ਨੂੰ ਕਰੋ ਐਸਐਚਓ ਨੂੰ ਕਰੋ ਕੰਟਰੋਲ ਰੂਮ ਦਾ ਫੋਨ ਮੈਂ ਦੇ ਦਿੰਦਾ ਉੱਥੇ ਕਰੋ ਵਿਦਿਆਨ 2 3 5 7 ਮਿੰਟ ਚ ਪੁਲਿਸ ਉਥੇ ਹਾਜ਼ਰ ਹੋਏ ਆ ਦੇਖਣ ਮਿਲਦਾ ਰਵੀ ਦਾਜ ਕਾਫੀ ਪਾਣੀ ਹੁੰਦਾ ਕੱਲ ਕਾਫੀ ਪਾਣੀ ਬੰਦ ਸੀ ਕਿ ਲੱਗਦਾ ਹੈ ਆ ਪਾਣੀ ਹੁੰਦਾ ਕਦੇ ਛੱਡ ਦੇ ਕਦੇ ਚੱਲ ਦੇ ਪਿੱਛੇ ਪਾਣੀ ਘਟਾ ਰਿਹਾ ਜੀ ਕੋਈ ਲੋਕਲ ਬੰਦਾ ਆ ਗਿਆ ਇਹ ਕਹਿ ਨਹੀਂ ਸਕਦਾ ਮੈਂ ਦੋਸਤ